ਇੱਕ ਇੱਕ ਮੂਨ ਤੇ ਲੱਭਦੇ ਆ, ਉਹ ਤਾਂ ਮਾਰਸ ਪਲੈਨਟ ਤੇ ਲੱਭੀ ਜਾਂਦੇ, ਪਤਾ ਨਹੀਂ ਕੀ ਕੀ ਲੱਭੀ ਜਾਂਦੇ। ਲੰਨ ਮੇਰਾ ਲੱਭ ਲਓ ਇੱਥੇ, ਇੱਥੇ ਆ, ਇੱਥੇ ਆ। ਕਈ ਵਾਰੀ ਖੜ੍ਹਾ ਹੋ ਜਾਂਦਾ, ਕਈ ਵਾਰੀ ਸੌਂ ਜਾਂਦਾ। ਭੈਣ ਦਿਓ ਲੌੜਿਓ, ਤੁਸੀਂ ਆਪਦੇ ਆਪਦੇ ਕੰਟਰੀ ਦਾ ਤੁਸੀਂ ਰਿਸਰਚ, ਇੰਨੀ ਰਿਸਰਚ ਨਹੀਂ ਚਾਹੀਦੀ ਸਾਨੂੰ। ਆ ਜੋੜੇ ਹੱਥ, ਨਹੀਂ ਤਾਂ ਫਿਰ ਗੋਲੀ ਵੱਜੂਗੀ। Do you understand? I'm very serious. ਨਹੀਂ ਤਾਂ ਫਿਰ ਗੋਲੀ ਵੱਜੂਗੀ। Yeah, that's what I said. ਹੁਣ ਇਹ ਗੱਲ ਕਰਕੇ ਮੈਨੂੰ ਚੱਕ ਕੇ ਅੰਦਰ ਕਰ ਦਿਓ, ਚਲੋ ਜੀ ਫੈਡਰਲ ਜੇਲ੍ਹ ਚ, ਚਲੋ ਜੀ ਉੱਥੇ, ਚਲੋ ਜੀ ਉੱਥੇ। ਤੁਹਾਡੀ ਮਾਂ ਦਾ ਛੋਲਾ ਨਹੀਂ ਮਾਰਿਆ। ਮੈਂ ਜੇਲ੍ਹ ਦੇ ਵਿੱਚ ਵੀ ਮੇਰੇ ਕੋਲ ਲੜਾਈ ਕਰ ਹੋ ਗਈ। ਕਹਿੰਦਾ ਤੂੰ ਜੇਲ੍ਹ ਜੋਗਾ ਵੀ ਹੈ ਨਹੀਂ ਗਾ। अंधेर कोठरी में डालने का है ਸਾਲਾ ਸੰਜੇ ਦੱਤ, ਮਦਰਫਕਰ, ਫੱਕ you. Sanjay Dutt ਤੋਂ ਵੀ ਉੱਪਰ ਚੱਲ ਗਿਆ ਜੱਟ। ਮੈਨੂੰ ਤੇ ਮੈਂ ਜੇਲ੍ਹ ਦੇ ਵਿੱਚ ਵੀ ਮੇਰੇ ਕੋਲ ਲੜਾਈ ਕਰ ਹੋ ਗਈ। ਕਹਿੰਦਾ ਤੂੰ ਜੇਲ੍ਹ ਜੋਗਾ ਵੀ ਹੈ ਨਹੀਂ ਗਾ। अंधेर कोठरी में डालने का है ਸਾਲਾ ਸੰਜੇ ਦੱਤ, ਮਦਰਫਕਰ, ਫੱਕ you. Sanjay Dutt ਤੋਂ ਵੀ ਉੱਪਰ ਚੱਲ ਗਿਆ ਜੱਟ। ਮੈਨੂੰ 23 ਘੰਟਿਆਂ ਬਾਅਦ 1 ਘੰਟਾ, 1 ਘੰਟਾ ਮੈਨੂੰ ਦਿੰਦੇ ਆਪਦਾ ਫੜਾ ਕੇ, 1 ਘੰਟਾ। ਮੇਰੇ ਘੰਟੇ ਘੁੰਟੇ ਤਾਂ ਬੰਦ, 1 ਘੰਟਾ ਮੈਨੂੰ ਫੜਾਉਂਦੇ ਸੀਗੇ ਵੀ you can see the sunlight. ਮੈਂ ਕਿਹਾ ਠੀਕ ਆ। ਅੰਧੇਰ ਕੋਠੜੀ ਚ ਵਾੜਤਾ ਮੈਨੂੰ ਅਮਰੀਕਾ, USA। ਮੈਂ US citizen ਹਾਂ ਨਾਲੇ, ਫੇਰ ਵੀ। Love it, love it, love the fuck that shit. ਤੇ 1 ਘੰਟਾ ਕਹਿੰਦੇ, ਮੇਰੀ ਥੋੜ੍ਹੀ ਜਿਹੀ ਹੋ ਗਈ ਸੀ ਨਾ, ਉੱਤੇ ਥੱਲੇ ਹੋ ਗਈ ਸੀ ਕਿਤੇ, ਅੰਦਰ ਹੀ ਹੋ ਗਈ ਸੀ, ਜੇਲ੍ਹ ਚ ਹੀ ਹੋ ਗਈ। ਮੈਨੂੰ ਕਹਿੰਦਾ, ਤੂੰ ਕਹਿੰਦਾ ਬੰਦਾ ਸਹੀ ਨਹੀਂ ਲੱਗਦਾ। ਮੈਂ ਸਾਲਾ ਮੈਂ ਡਰੱਗ ਦਾਰੂ ਕੋਈ ਚੱਕਰ ਨਹੀਂ, ਜੇਲ੍ਹ ਦੇ ਵਿੱਚ ਇੰਨੇ ਮੈਂ ਤਾਂ ਸੋਬਰ ਹੈ, ਐਪਲ ਦਿੰਦੇ ਆ।